Tarn Taran ਦੇ focal point ਕੋਲ IELETS ਕਰਦੇ ਵਿਦਿਆਰਥੀਆਂ ਤੇ ਚੱਲੀਆਂ ਗੋਲੀਆਂ। ਗੋਲੀਆਂ ਲੱਗਣ ਨਾਲ ਦੋ ਨੌਜਵਾਨ ਹੋਏ ਜ਼ਖਮੀ, ਜਿਨ੍ਹਾਂ ਨੂੰ Tarn Taran ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਗੋਲੀ ਚੱਲਣ ਦਾ ਕਾਰਨ ਕੋਈ ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਰੋਬਿਨਦੀਪ ਸਿੰਘ ਨੇ ਦੱਸਿਆ ਹੈ ਕਿ ਉਹ IELETS ਸੈਂਟਰ ਦੇ ਬਾਹਰ ਗੱਡੀ ਦਾ ਇੰਤਜ਼ਾਰ ਕਰ ਰਿਹਾ ਸੀ। ਇੰਨੇ ਨੂੰ ਦੋ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੱਡੀ ਵਿੱਚ ਬੈਠੇ ਭਗਵੰਤ ਸਿੰਘ ਅਤੇ ਜੁਗਰਾਜ ਸਿੰਘ ਦੇ ਗੋਲੀ ਲੱਗ ਗਈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਰੋਬਿਨਦੀਪ ਸਿੰਘ ਨੇ ਦੱਸਿਆ ਕਿ ਗੋਲੀ ਚਲਾਉਣ ਵਾਲੇ ਵਿਅਕਤੀਆਂ ਦੀ ਉਸ ਨੂੰ ਪਹਿਚਾਣ ਹੋ ਗਈ ਹੈ। ਇਹੀ ਵਜ੍ਹਾ ਹੈ ਕਿ ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਗੋਲੀ ਚਲਾਉਣ ਵਾਲੇ ਵਿਅਕਤੀਆਂ ਨਾਲ ਸਾਡਾ ਝਗੜਾ ਹੋਇਆ ਸੀ ਅਤੇ ਇਸੇ ਰੰਜਿਸ਼ ਨੂੰ ਲੈ ਕੇ ਉਹ ਉਕਤ ਵਿਅਕਤੀ ਸਾਡੇ ਉੱਪਰ ਗੋਲੀਆਂ ਚਲਾਉਣ ਆ ਗਏ। ਰੋਬਿਨਦੀਪ ਸਿੰਘ ਨੇ ਮੰਗ ਕੀਤੀ ਹੈ ਕਿ ਗੋਲੀਆਂ ਚਲਾਉਣ ਵਾਲੇ ਵਿਅਕਤੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੇ ਥਾਣਾ ਸਿਟੀ Tarn Taran ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਵੀਰ ਜੀ ਰੋਬਿਨਦੀਪ ਸਿੰਘ।
ਕੀ ਗੱਲਬਾਤ ਹੋਈ ਸਾਰੀ?
ਕੱਲ੍ਹ ਵੀਰ ਜੀ ਕੋਈ ਨਹੀਂ, ਅਸੀਂ ਨਾ ਇੱਥੇ ਗੱਡੀ ਡੱਕ ਕੇ ਖਲੋਤੇ ਹਾਂ ਤੇ ਮਗਰੋਂ ਆਏ ਦੋ ਜਣੇ ਮੋਟਰਸਾਈਕਲ ਤੇ ਉਹਨਾਂ ਮੋਟਰਸਾਈਕਲ ਖਿਲਾਰ ਤੇ ਸਾਰੀ ਗੋਲੀ ਚਲਾਉਣੀ ਸ਼ੁਰੂ ਕਰਤੀਆਂ।
ਤੇ ਕਿੰਨੇ ਬੰਦੇ ਲੱਗੀ ਗੋਲੀ?
ਗੋਲੀ ਲੱਗੀ ਦੋ ਬੰਦਿਆਂ ਦੇ।
ਕੀ ਕੀ ਨਾਂ ਉਹਨਾਂ ਦੇ?
ਇੱਕ ਦਾ ਨਾਂ ਭਗਵੰਤ ਸਿੰਘ ਤੇ ਇੱਕ ਦਾ ਨਾਂ ਜਗਰਾਜ ਸਿੰਘ।
ਜਿਨ੍ਹਾਂ ਗੋਲੀ ਚਲਾਈ ਉਹਨੂੰ ਪਛਾਣਦੇ ਤੁਸੀਂ?
ਹਾਂਜੀ।
ਕੀ ਨਾਂ ਉਹਨਾਂ ਦੇ?
ਇੱਕ ਦਾ ਨਾਂ ਜੇ ਨੋਬਲ ਤੇ ਇੱਕ ਦਾ ਨਾਂ ਜੇ ਕੀਰਤ।
ਕੀ ਤੁਸੀਂ ਕੀ ਕਰਦੇ ਹੋ ਇੱਥੇ?
ਅਸੀਂ ਵੀਰ ਜੀ ਇੱਥੇ ਸੈਂਟਰ ਪੜ੍ਹਦੇ ਹਾਂ ਰੋਮਨ ਟੈਕ।
ਤੇ ਕਿੰਨੇ ਜਾਣੇ ਸੀ ਤੁਸੀਂ?
ਅਸੀਂ ਤਿੰਨ ਜਣੇ ਹਾਂ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਹਾਂ ਕਿ ਪਰਚਾ ਕਰਾਇਆ ਜਾਵੇ ਇਹਨਾਂ ਤੇ ਸਖਤ ਤੋਂ ਸਖਤ, ਕਿਉਂਕਿ ਗੋਲੀਆਂ ਸਿੱਧੀਆਂ ਚਲਾਈਆਂ ਵਾ ਇਹਨਾਂ।
ਕੋਈ ਝਗੜਾ ਤੁਹਾਡਾ ਕੋਈ ਪੁਰਾਣਾ?
ਮਾੜਾ ਮੋਟਾ ਜਿਹਾ ਹੋਇਆ ਸੀ ਪਹਿਲਾਂ।
ਕੋਈ ਖਾਸ ਨਹੀਂ ਸੀ?
ਨਹੀਂ।
ਇਹ ਨਾ ਮੁੰਡੇ ਇੱਥੇ IELETS ਸੈਂਟਰ ਰੋਮਨ ਹਾਈਟੈਕ ਤੇ IELETS ਦਾ ਕਰਦੇ ਸਪੀਕਿੰਗ ਕੋਰਸ। ਇਹਨਾਂ ਦੀ ਆਪਸ ਵਿੱਚ ਮੁੰਡਿਆਂ ਨਾਲ ਕੋਈ ਤਕਰਾਰਬਾਜ਼ੀ ਹੋਈ ਆ ਤੇ ਥੋੜ੍ਹਾ 3-4 ਦਿਨ ਪਹਿਲਾਂ ਤਕਰਾਰ ਹੋਣ ਤੋਂ ਬਾਅਦ ਅੱਜ ਕਿਤੇ ਮੁੰਡੇ ਤਿੰਨ ਜਣੇ ਸੀ ਆਪਣੇ ਗੱਡੀ i20 ਦੇ ਉੱਤੇ, ਪੋਲੋ ਗੱਡੀ ਦੇ ਉੱਤੇ ਬੈਠੇ ਖਲੋਤੇ ਸੀ। ਇਹਨਾਂ ਖਲੋਤਿਆਂ ਦੇ ਉੱਤੇ ਉਹਨਾਂ ਮੁੰਡਿਆਂ ਨੇ ਦੋ ਮੋਟਰਸਾਈਕਲ ਤੇ ਆਏ ਆ, ਦੋਵਾਂ ਨੇ ਇੱਕ ਚਲਾ ਰਿਹਾ ਸੀ, ਦੂਜੇ ਨੇ ਪਿੱਛੋਂ ਪਿਸਟਲ ਨਾਲ ਇਹਨਾਂ ਦੇ ਫਾਇਰ ਕੀਤੇ, 3-4 ਰਾਉਂਡ ਫਾਇਰ ਕੀਤੇ ਆ ਤੇ ਇੱਕ ਦੇ ਪਿੰਜਰੀ 'ਚ ਵੱਜੀ, ਇੱਕ ਦੇ ਪੱਟ 'ਚ ਵੱਜੀ ਆ ਤੇ ਬਾਕੀ ਹੁਣ ਉਹਨਾਂ ਨੂੰ ਐਡਮਿਟ ਕਰਾਇਆ। ਹੁਣ ਜੋ ਬਿਆਨ ਲਿਖਾਉਂਦੇ ਉਹ ਬਿਆਨ ਦੇ ਹਿਸਾਬ ਨਾਲ ਪੁਲਿਸ ਕਾਰਵਾਈ ਅੱਗੇ ਅਮਲ 'ਚ ਲਿਆਉਂਦੇ ਆ।
ਦੋਸ਼ੀ ਕੋਈ ਫੜਿਆ ਗਿਆ?
ਦੋਸ਼ੀਆਂ ਦੇ ਜੋ ਇਹ ਨਾਂ ਲਿਖਾਉਂਦੇ ਆ ਜੇ ਫਿਰ ਆਪਾਂ ਉਸ ਹਿਸਾਬ ਨਾਲ ਉਹਨਾਂ ਦੇ ਰੇਡ ਪਾਰਟੀ ਕਰਕੇ ਤੇ ਅਰੈਸਟ ਕਰਦੇ ਆ ਉਹਨਾਂ ਨੂੰ।
ਵੇਖਿਆ ਕਾਰ ਤੇ ਹੀ ਵੱਜੀਆਂ ਗੋਲੀਆਂ ਜਾਂ ਉਹਦੀਆਂ?
ਕਾਰ ਤੇ ਵੱਜੀਆਂ ਗੋਲੀਆਂ ਉਹ ਵੀ ਹਾਂ ਉਹਦੇ 'ਚ ਖੋਲ ਦੇ ਵਿੱਚ ਐਂ ਲੱਗਦਾ ਜਿਵੇਂ ਖੋਲ ਵਿੱਚ ਆ ਕਾਰ ਦੇ, ਉਹ ਫਿਰ ਬਾਕੀ ਹੋ ਸਕਦਾ ਵਿੱਚ ਹੋਵੇ ਕਾਰ ਦੇ ਵਿੱਚ ਤਾਂ ਕੋਈ ਉੱਦਾਂ ਨਹੀਂ ਮਿਲਿਆ, ਵੈਸੇ ਬਾਰੀਆਂ 'ਚ ਹੈਗੇ ਖੋਲ, ਉਹ ਚੈੱਕ ਕਰਾ ਲੈਂਦੇ ਕਾਰ ਤੋਂ ਸਾਰੇ ਕਢਾਉਂਦੇ ਆ ਖੋਲ ਉਹ ਵੀ।
ਕੋਈ ਰੌਂਦ ਬਰਾਮਦ ਹੋਇਆ ਕੋਈ ਆਪਣੇ ਕੋਲ?